ਬਾਈ ਸਤਿ ਸ੍ਰੀ ਅਕਾਲ। ਬਾਈ, ਤੁਹਾਨੂੰ ਅੱਜ ਇਨਵੇਟਰ ਦੇ ਬੈਟਰੀਆਂ ਬਾਰੇ ਦੱਸਦੇ ਹਾਂ ਵੀ ਕਿਵੇਂ ਚੈੱਕ ਹੁੰਦੇ ਆ, ਕਿਵੇਂ ਗ੍ਰੈਵਿਟੀ ਆ, ਕੀ ਗੱਲਬਾਤ ਆ, ਸਾਰਾ ਕੁਝ ਦਿਖਾਉਂਦੇ ਆ। ਬਾਈ ਜੀ, ਆਹ ਹੈਗਾ ਗ੍ਰੈਵਿਟੀ ਮੀਟਰ, ਗ੍ਰੈਵਿਟੀ ਮੀਟਰ ਹੈ ਜੀ। ਤੁਹਾਨੂੰ ਗ੍ਰੈਵਿਟੀ ਚੈੱਕ ਕਰਕੇ ਦਿਖਾਉਂਗਾ। ਮਜ਼ਾ ਆਹ ਦੇਖੋ ਜੀ, ਇਹ ਲਓ। ਇਹਦੀ ਹੈਗੀ ਆ ਜੀ ਬਾਰਾਂ ਸੌ ਗ੍ਰੈਵਿਟੀ, ਚੈੱਕ ਕਰ ਸਕਦੇ ਹੋ, ਦੀਂਹਦਾ ਹੋਊ ਤੁਹਾਨੂੰ। ਤੇ ਇਹ ਇਹਦਾ ਗਿਆ ਜੀ ਇੱਕ ਸੈੱਲ, ਇਹ ਹੈਗਾ ਅਲਟੀਮਾ ਦਾ ਬੈਟਰਾ ਜੀ, ਇੱਕ ਸੌ ਅੱਸੀ ਐਂਪੀਅਰ। ਆਹ ਦੇਖੋ ਜੀ, ਇੱਕ ਸੌ ਅੱਸੀ ਐਂਪੀਅਰ ਦੀਂਹਦਾ ਜੀ ਤੁਹਾਨੂੰ, ਅਠਾਰਾਂ ਹਜ਼ਾਰ ਨੰਬਰ, ਇੱਕ ਸੌ ਅੱਸੀ ਐਂਪੀਅਰ। ਇਹਨੂੰ ਹੋ ਗਏ ਜੀ ਪੰਜ ਛੇ ਸਾਲ। ਇਹਦਾ ਆਹ ਸੈੱਲ ਵੀਕ ਹੋ ਗਿਆ ਜੀ। ਗ੍ਰੈਵਿਟੀ ਇਹ ਵੀ ਗ੍ਰੈਵਿਟੀ ਇਹਦੀ ਫਿਰ ਵੀ ਪੂਰੀ ਸਹੀ ਸਹੀ ਦੱਸੀ ਜਾਂਦਾ ਜੀ ਇਹ, ਠੀਕ ਹੈ ਜੀ। ਸਾਰੇ ਸੈੱਲਾਂ ਦੀ ਗ੍ਰੈਵਿਟੀ ਸਹੀ ਦੱਸੀ ਜਾਂਦਾ, ਬਾਰਾਂ ਸੌ ਪਲੱਸ, ਬਾਰਾਂ ਸੌ, ਸਾਢੇ ਬਾਰਾਂ ਸੌ, ਤੇਰਾਂ ਸੌ, ਸਾਢੇ ਬਾਰਾਂ ਸੌ, ਤੇਰਾਂ ਸੌ। ਬਾਕੀ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ ਜੀ, ਇਹ ਕਿਵੇਂ ਚੈੱਕ ਕਰੀਏ। ਬੈਟਰੀ ਦੀ ਤਾਰ ਲੈ ਕੇ ਇੱਦਾਂ ਇੱਕ ਦੂਜੇ ਨਾਲ ਟੱਚ ਕਰੋ ਜਿਹੜੇ। ਆਹ ਦੇਖੋ ਜੀ, ਇਹਦਾ ਸੈੱਲ ਨਾ ਇੱਕ ਵੀਕ ਹੋ ਗਿਆ, ਦੇਖਦਾ ਜੀ ਤੁਹਾਨੂੰ। ਉੱਪਰ ਦੀ ਦਿਖਾ ਬੱਚੇ ਤੇ ਬਲਟੀਆਂ ਮਾਰਦਾ ਹੋਊ। ਇੱਧਰ ਲਓ, ਇੱਧਰ ਇੱਧਰ ਦੇਖੋ ਜੀ, ਉੱਬਲਣ ਲੱਗ ਗਿਆ ਨਾ ਜੀ ਇਹ। ਇਹਦਾ ਇੱਕ ਸੈੱਲ ਵੀਕ ਹੋ ਗਿਆ ਜੀ। ਹੋਰ ਸਾਰੇ ਸੈੱਲ ਦੇਖੋ ਸਹੀ ਚੱਲ ਰਿਹਾ। ਦੇਖੋ, ਸਾਰੇ ਸੈੱਲਾਂ ਦਾ ਪਾਣੀ ਬਿਲਕੁਲ ਸਹੀ ਹੋਊ। ਜਿਹੜਾ ਇਹ ਸੈੱਲ ਨਾ, ਇਹ ਵੀਕ ਹੋ ਗਿਆ ਜੀ। ਤੁਹਾਨੂੰ ਦੀਂਹਦਾ ਹੋਊ ਬੈਟਰਾ। ਤੇ ਤੇ ਬਾਕੀ ਇਨਵੇਟਰ ਜੇ ਅੱਜ ਕੱਲ੍ਹ ਜਲਦੀ ਚਾਰਜ ਕਰਨਾ ਹੋਵੇ ਜੀ, ਤੇ ਇਹਦੇ ਇਨਵੇਟਰ ਦੇ ਇੱਕ ਪਿੱਛੇ ਇੱਕ ਪੁਸ਼ ਬਟਨ ਹੁੰਦਾ, ਉਸ ਨੂੰ ਦਿਖਾਉਣਾ ਜੀ। ਸਮਾਰ ਕੇ ਦੇਖੋ, ਨੇੜੇ ਕਰ ਲਓ, ਨੇੜੇ ਦਿਖਾ ਦਿਓ। ਆਹ ਲਿਖਾ ਲੋ ਜੀ, ਇਹ ਲਿਖਾ ਹਾਈ, ਠੀਕ ਹੈ ਜੀ। ਚੰਗੀ ਤਰ੍ਹਾਂ ਚੈੱਕ ਕਰ ਲਓ, ਇਹਨੂੰ ਹਾਈ ਤੇ ਕਰ ਦਿਓ ਜੀ। ਆ ਲਓ ਜੀ, ਹਾਈ ਤੇ ਕਰਤਾ, ਠੀਕ ਹੈ ਜੀ। ਬਾਕੀ ਲਿਖਿਆ ਵੀ ਹੁੰਦਾ ਇਨਵੇਟਰ ਦੇ ਹਰ ਇੱਕ ਦੇ, ਕੂਲਰ ਕੂਲਰ ਬੈਟਰੀ ਤੇ ਲਿਖਿਆ ਹੁੰਦਾ ਕੂਲਰ ਬੈਟਰਾ। ਕੂਲਰ ਬੈਟਰਾ ਇਹਨੂੰ ਕਹਿੰਦੇ, ਵੱਡੇ ਬੈਟਰੀ ਨੂੰ ਘੋੜਾ ਬੈਟਰਾ ਕਹਿੰਦੇ, ਵਿੱਚ ਹੀ ਸਾਰਾ ਕੁਝ ਦੇਸੀ। ਤੇ ਵੱਧ ਤੋਂ ਵੱਧ ਇਹ 'ਚ ਗੌਰ ਰੱਖਿਆ ਕਰੋ ਪਾਣੀ ਦੀ, ਪਾਣੀ ਤੋਂ ਬਿਨਾਂ ਖਰਾਬ ਨਾ ਕਰੋ। ਇਹ ਇਨਵੇਟਰ ਲੱਗਾ ਸਾਡੇ ਦੁਕਾਨ 'ਤੇ ਲੱਗਿਆ ਵਾ ਆਪਦਾ ਇਨਵੇਟਰ। ਪਾਣੀ ਦੀ ਵੱਧ ਤੋਂ ਵੱਧ ਗੌਰ ਰੱਖੋ ਜੀ ਇਨਵੇਟਰ ਬੈਟਰੀ 'ਚ। ਬਾਕੀ ਜਲਦੀ ਚਾਰਜ ਕਰਨ ਵਾਲੇ ਦੇ ਪਿੱਛੇ ਬਟਨ ਲੱਗਿਆ ਹੁੰਦਾ, ਤੁਹਾਨੂੰ ਦੱਸ ਦਿੱਤਾ ਜੀ। ਤੇ ਬਾਕੀ ਜੇ ਸੈੱਲ ਦਾ ਤੁਹਾਨੂੰ ਆਟੋਮੈਟਿਕ ਪਤਾ ਲੱਗ ਜਾਂਦਾ ਜੀ। ਬਾਕੀ ਆਪਣਾ ਬੈਟਰੀਆਂ ਦਾ ਹੀ ਕੰਮ ਆ ਜੀ ਸ਼ੁਰੂ ਤੋਂ ਪਹਿਲੇ ਦਿਨ। ਪਹਿਲਾਂ ਅਸੀਂ ਆਪ ਵੀ ਬਣਾਉਂਦੇ ਰਹੇ ਜੀ, ਤੇ ਕਿਉਂਕਿ ਹੁਣ ਅੱਜ ਕੱਲ੍ਹ ਕੰਪਨੀਆਂ ਦੇ ਬੈਟਰੀ ਆ ਗਏ, ਦੋ ਸੌ ਤਰ੍ਹਾਂ ਦਾ ਸੌ। ਇਨਵੇਟਰ ਦੀ ਰਿਪੇਅਰ ਕਰ ਲਿਆ, ਬੈਟਰੀ ਦੀ ਰਿਪੇਅਰ। ਤੇ ਇਹਦਾ ਆਪਣਾ ਪੁਰਾਣਾ ਕੰਮ ਸੀ ਪਹਿਲਾਂ ਤੋਂ ਸੈਲਫ ਬੈਟਰੀਆਂ ਦਾ ਤੇ ਮਾਰੂਤੀ ਦੀ ਬੈਟਰੀ ਹੋਈ, ਤੁਹਾਨੂੰ ਪਤਾ ਹੀ ਹੈ ਜੀ। ਬੈਟਰਾ ਇਹ ਵੀ ਬੈਟਰੀ ਨਵਾਂ ਧਰਿਆ ਖੋਖਾ ਇਹਦਾ ਬੈਟਰੀ ਦਾ, ਲੀਜਾ ਕੰਪਨੀ ਦਾ। ਬਾਕੀ ਆਪਾਂ ਗੀਜ਼ਰਾਂ ਦਾ, ਫਿਲਟਰਾਂ ਦਾ ਸਾਰਾ ਕੰਮ ਕਰ ਹੀ ਲੈਂਦੇ, ਤੁਹਾਨੂੰ ਪਤਾ ਹੀ ਹੈ ਜੀ। ਅਤੇ ਦੇਖ ਸਕਦੇ ਹੋ। ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਜੇ ਕੋਈ ਨੌਲੇਜ ਵਾਲੀ ਗੱਲ ਪੁੱਛਣੀ ਆ, ਬੈਟਰੀ ਇਨਵਰਟਰ ਬਾਰੇ ਪੁੱਛਣੀ ਆ ਜਾਂ ਤਾਰਾਂ 'ਤੇ ਕਾਰਬਨ ਆ ਜਾਂਦੇ ਆ, ਤਾਂ ਪਾਣੀ ਪੂਣੀ ਚੈੱਕ ਕਰੋ ਬੈਟਰੀ 'ਚ। ਬਾਹਲਾ ਪਾਣੀ ਨਾ ਪਾਇਆ ਕਰੋ, ਬਾਹਲੇ ਪਾਣੀ ਨਾਲ ਵੀ ਖਰਾਬ ਹੁੰਦਾ। ਉਹਦਾ ਲੇਵਲ ਰੱਖਦਾ ਜੀ ਬੈਟਰੀ ਦਾ, ਉਸ ਹਿਸਾਬ ਨਾਲ ਪਾਇਆ ਕਰੋ ਜੀ। ਧੰਨਵਾਦ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਧੰਨਵਾਦ।